ਪੁਲਿਸ ਵੱਲੋਂ ਦੁਕਾਨਦਾਰਾਂ ਨੂੰ ਗ੍ਰਿਫਤਾਰ ਕਰਕੇ ਉਸ ਦੇ ਕੋਲੋਂ ਚਾਲੀ ਗੱਟੂ ਚਾਈਨਾ ਡੋਰ, ਜਿਸ ਨੂੰ ਕਿ ਡਰੈਗਨ ਡੋਰ ਵੀ ਕਿਹਾ ਜਾਂਦਾ ਹੈ, ਬਰਾਮਦ ਕੀਤੇ ਗਏ ਨੇ। ਐਸਐਚਓ ਪਲਵਿੰਦਰ ਸਿੰਘ ਨੇ ਦੱਸਿਆ ਕਿ ਇਹ ਡੋਰ ਇਨਸਾਨਾਂ ਅਤੇ ਪੰਛੀਆਂ ਦੇ ਲਈ ਬਹੁਤ ਹੀ ਘਾਤਕ ਹੈ। ਉਹਨਾਂ ਕਿਹਾ ਕਿ ਚਾਈਨਾ ਡੋਰ ਕਾਦੀਆਂ ਦੇ ਵਿੱਚ ਵਿਕਣ ਨਹੀਂ ਦਿੱਤੀ ਜਾਵੇਗੀ ਤੇ ਇਸ ਦੇ ਨਾਲ ਹੀ ਇਸ ਦੇ ਇਲਾਵਾ ਪਿਛਲੇ ਦਿਨੀ ਹੋਈ ਲੁੱਟ ਖੋਹ ਦੇ ਕਰਨ ਵਾਲੇ ਤਿੰਨ ਦੋਸ਼ੀਆਂ ਨੂੰ ਕਾਦੀਆਂ ਪੁਲਿਸ ਦੇ ਵੱਲੋਂ ਜਿਹੜੀ ਹੈ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਵਿੱਚ ਸਫਲਤਾ ਹਾਸਲ ਕਰ ਲਈ ਗਈ ਹੈ ਤੇ ਲੁਟੇਰਿਆਂ ਦੀ ਪਹਿਚਾਣ ਜਿਹੜੀ ਹੈ ਰਿੰਕੂ ਪੱਤਰੋ ਬਿੱਲੂ, ਮਸੀਹ ਕਾਕਾ ਤੇ ਰਾਹੁਲ ਦੇ ਵਜੋਂ ਹੋਈ ਹੈ। ਇਹਨਾਂ ਤੇ ਇੱਕ ਪਿਸਤੌਲ ਅਤੇ ਇੱਕ ਮੋਬਾਈਲ ਕਵਰ ਵੀ ਬਰਾਮਦ ਕੀਤਾ ਗਿਆ। ਪੁੱਛਤਾਛ ਜਾਰੀ ਹੈ। ਇਹਨਾਂ ਦੇ ਕੋਲੋਂ ਹੋਰ ਵੀ ਰਿਕਵਰੀ ਹੋਣ ਦੀ ਸੰਭਾਵਨਾ ਹੈ।
ਨਿਰਦੇਸ਼ਾਂ ਹੇਠ ਤੇ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਸ਼੍ਰੀ ਹਰਕ੍ਰਿਸ਼ਨ ਜੀ ਦੇ ਹੁਕਮ ਅਨੁਸਾਰ ਜਿਹੜੇ ਅਹ, ਨਸ਼ੇ ਵਾਲਿਆਂ ਦੇ ਖਿਲਾਫ, ਸਨੈਚਿੰਗ ਵਾਲਿਆਂ ਦੇ ਖਿਲਾਫ ਤੇ ਅਦਰਸ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਆ, ਉਹਦੇ ਤਹਿਤ ਕੱਲ ਇੱਕ ਅਸੀਂ ਆਪਣਾ ਅਹ, ਦੋਸ਼ੀ ਜਿਹੜਾ ਸੀਗਾ, ਜਿਹੜਾ ਅਹ, ਗੱਟੂ ਵੇਚਦਾ ਸੀਗਾ, ਜਿਹੜਾ ਸਤੀਸ਼ ਕੁਮਾਰ ਸਨ of Pradeep Kumar ਵਾਸੀ ਪ੍ਰੇਮ ਨਗਰ ਕਾਦੀਆਂ, ਇਹਨੂੰ ਅਰੈਸਟ ਕਰਕੇ ਇਹਦੇ ਕਬਜ਼ੇ ਚੋਂ ਚਾਲੀ ਗੱਟੂ ਜਿਹੜੇ ਆ ਉਹ ਚਾਈਨਾ ਡੋਰ ਦੇ ਬਰਾਮਦ ਕੀਤੀ ਹੈ ਤੇ ਇਹਦੀ ਪੁੱਛਗਿੱਛ ਜਾਰੀ ਹੈ। ਤੋਂ ਹੋਰ ਵੀ ਜਿੱਥੋਂ ਇਹ ਲੈ ਕੇ ਆ ਰਿਹਾ ਵਾ, ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਦੇਖੀ ਜਾ ਰਿਹਾ ਵੀ ਇਹ ਕਿੱਥੋਂ ਲੈ ਕੇ ਆ ਰਿਹਾ, ਵੀ ਕਿੱਥੇ ਦਿੰਦਾ ਸੀਗਾ, ਉਹ ਸਾਰਾ ਕੁਝ ਵੀ ਕਵਰ ਕਰਕੇ ਜਲਦੀ ਹੋਰ ਵੀ ਰਿਕਵਰੀ ਹੋਣ ਦੀ ਆਸ ਆ। ਇਸੇ ਤਰ੍ਹਾਂ ਹੀ ਕੁਝ ਪਿਛਲੇ ਦਿਨੀ ਜਿਹੜੇ ਗਨ ਪੁਆਇੰਟ ਤੇ ਜਿਹੜੀ ਆਪਣੇ ਖੋਹ ਹੋਈ ਸੀਗੀ, ਉਹਦੇ ਵਿੱਚ ਅਸੀਂ ਤਿੰਨ ਦੋਸ਼ੀ ਅਰੈਸਟ ਕੀਤੇ ਆ। ਇਹਦੇ ਵਿੱਚੋਂ ਜਿਹੜਾ ਇੱਕ ਕਾਲਾ ਮਸੀਹ ਸਨ ਆਫ ਕੇਵਲ ਮਸੀਹ, ਇਹ ਇਹ ਮੁਕੱਦਮਾ ਨੰਬਰ ਸਤਵੰਜਾ, ਤਿੰਨ ਸੌ ਚਾਰ, ਤਿੰਨ ਸੌ ਅੱਠ ਪੰਜ ਬੀਐਨਐਸ ਦੇ ਵਿੱਚ ਜਿਹੜੇ ਤਿੰਨ ਦੋਸ਼ੀ ਅਰੈਸਟ ਕੀਤੇ ਆ, ਇਹ ਇਹਨਾਂ ਇਹ ਗਨ ਪੁਆਇੰਟ ਤੇ ਇਹਨਾਂ ਨੇ ਖੋਹ ਕੀਤੀ ਸੀ। ਇਹਦੇ 'ਚ ਇੱਕ ਮੋਬਾਈਲ ਤੇ ਇੱਕ ਪਿਸਟਲ ਜਿਹੜਾ ਵਾ ਲਾਉਣਾ ਉਹ ਰਿਕਵਰ ਕੀਤਾ ਹੈ ਤੇ ਇਹਨਾਂ ਦੀ ਪੁੱਛਗਿੱਛ ਜਾਰੀ ਆ। ਜਲਦੀ ਇਹਨਾਂ ਤੋਂ ਹੋਰ ਵੀ ਜਿਹੜੀ ਰਿਕਵਰੀ ਹੋਣ ਦੀ ਆਸ ਆ। ਇਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਆਪਾਂ ਅਰੈਸਟ ਕੀਤੇ ਆ, ਇੱਕ ਰਿੰਕੂ ਏਲੀਅਸ ਭਿੰਡੀ, ਇਹਨੂੰ ਸਨ ਆਫ ਬਿੱਲੂ ਮਸੀਹ, ਇਹ ਤਿੰਨੋਂ ਹੀ ਕਾਲੇ ਬਾਲੇ ਦਾ, ਇੱਕ ਰਾਹੁਲ ਆ ਤਾਂ ਇੱਕ ਕਾਕਾ ਮਸੀਹ ਆ। ਇਹ ਤਿੰਨ ਦੋਸ਼ੀ ਅਰੈਸਟ ਕੀਤੇ ਆ ਤੇ ਹੋਰ ਵੀ ਇਹਨਾਂ ਤੋਂ ਕਾਫੀ ਰਿਕਵਰੀ ਹੋਣ ਦੀ ਆਸ ਆ। ਇਹਨਾਂ ਨੂੰ ਪੁੱਛਗਿੱਛ ਜਾਰੀ ਹੈ ਤੇ ਜਲਦੀ ਤੁਹਾਡੀ ਫੇਰ ਦੁਬਾਰਾ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਇਹਨਾਂ ਬਾਰੇ ਸਾਰਾ ਡਿਟੇਲ ਨਾਲ ਦੱਸਾਂਗੇ।